ਤੁਸੀਂ ਜਿਹੜੀਆਂ ਇਹ ਤਸਵੀਰਾਂ ਦੇਖ ਰਹੇ ਹੋ, ਬੜੀਆਂ ਹੀ ਦੁਖਦਾਇਕ ਤਸਵੀਰਾਂ ਪਿੰਡ ਰੋੜਾਂ ਵਾਲੇ ਤੋਂ ਨਿਕਲ ਕੇ ਸਾਹਮਣੇ ਆਈਆਂ। ਅੱਜ ਫਿਰ ਇੱਕ 25 ਸਾਲਾ ਨੌਜਵਾਨ ਚੜ੍ਹ ਗਿਆ ਚਿੱਟੇ ਦੀ ਭੇਟ। ਅੱਜ ਉਸ ਦੀਆਂ ਅਸਥੀਆਂ ਚੁਗੀਆਂ ਜਾ ਰਹੀਆਂ। ਪਰਿਵਾਰ ਦੇ ਮਗਰ ਇੱਕ ਛੋਟੀ ਜਿਹੀ ਬੱਚੀ ਹੈ 1 ਸਾਲ ਦੀ, ਆ ਉਹਦੀ ਭੈਣ ਜਿਹੜੀ ਰੋ ਰਹੀ ਹੈ, ਰੋ ਰੋ ਕੇ ਮੰਦਾ ਹਾਲ ਹੈ ਤੇ ਨਾਲ ਮਾਤਾ ਪਿਤਾ ਦਾ ਵੀ ਰੋ ਰੋ ਕੇ ਮੰਦਾ ਹਾਲ ਹੈ, ਕਿਉਂਕਿ ਅੰਤਿਮ ਅਰਦਾਸ ਹੁਣ ਹੋਣ ਜਾ ਰਹੀ ਹੈ ਤੇ ਮਾਤਾਵਾਂ ਦਾ ਰੋ ਰੋ ਕੇ ਮੰਦਾ ਹਾਲ ਹੈ। ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਸਾਰੇ ਹੀ ਪਿੰਡ ਦੇ ਪਤਵੰਤੇ ਸੱਜਣ ਪਹੁੰਚੇ। ਸੋ ਰੋ ਰੋ ਕੇ ਮੰਦਾ ਹਾਲ ਜਿਹੜਾ ਇਹ ਪਰਿਵਾਰ ਵਾਲਿਆਂ ਦਾ, ਕਿਉਂਕਿ ਚਿੱਟੇ ਦੀ ਭੇਟ ਚੜ੍ਹ ਗਿਆ ਗੋਰੇ ਨਾਂ ਦਾ ਵਿਅਕਤੀ, ਜੋ ਇੱਕ ਪੇਸ਼ੇ ਤੇ ਕੰਬਾਈਨ ਦਾ ਡਰਾਈਵਰ ਸੀ, ਫੋਰਮੈਨ ਸੀ ਅਤੇ ਨਾਲ ਹੀ ਆਪਣੀ ਦਿਹਾੜੀ ਮਜ਼ਦੂਰੀ ਕਰਕੇ ਟਾਈਮ ਟਪਾਉਂਦਾ ਸੀ, ਪਰ ਇਹ ਚਿੱਟੇ ਦੀ ਭੇਟ ਚੜ੍ਹ ਗਿਆ ਗੋਰਾ ਡਰਾਈਵਰ ਰੋੜਾਂ ਵਾਲੇ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੇ ਦੁਖੀ ਮਨ ਦੇ ਨਾਲ ਅੱਜ ਤੁਹਾਡੇ ਤੱਕ ਖਬਰ ਨਸ਼ਰ ਕਰ ਰਹੇ ਹਾਂ, ਕਿਉਂਕਿ ਜਗਮੀਤ ਸਿੰਘ ਉਰਫ ਗੋਰਾ, ਜੋ ਕਿ ਪਿੰਡ ਰੋੜਾਂ ਵਾਲੇ ਦਾ ਰਹਿਣ ਵਾਲਾ ਸੀ, ਪਿਤਾ ਦਾ ਨਾਂ ਗੁਰਚਰਨ ਸਿੰਘ ਹੈ। ਪਰਿਵਾਰ ਦੇ ਮਗਰ ਤਿੰਨ ਭੈਣਾਂ, ਇੱਕ ਭਰਾ, ਇੱਕ ਧਰਮ ਪਤਨੀ ਤੇ 1 ਸਾਲ ਦੀ ਬੱਚੀ ਅਤੇ ਮਾਂ ਹੈ। ਸੋ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਦਰਿਆ ਚੱਲ ਰਿਹਾ ਨਸ਼ਿਆਂ ਦਾ, ਨਸ਼ੇ ਦੀ ਭੇਟ ਚੜ੍ਹ ਗਿਆ ਗੋਰਾ, ਪਿੱਛੋਂ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਮੰਦਾ ਹਾਲ। ਕਦੋਂ ਨਸ਼ੇ ਨੂੰ ਪਏਗੀ ਠੱਲ੍ਹ, ਇਹ ਪੰਜਾਬ ਸਰਕਾਰ ਤੋਂ ਪੁੱਛਦੇ ਨੇ ਲੋਕ ਸਵਾਲ, ਕਿਉਂਕਿ ਨਸ਼ਿਆਂ ਨੂੰ ਠੱਲ੍ਹ ਪਾਉਣ ਵਾਸਤੇ ਇੱਕ ਬਦਲਾਅ ਸਰਕਾਰ ਦੇ ਵਿੱਚ ਲਿਆਂਦਾ ਸੀ। ਲੋਕਾਂ ਨੇ ਬਦਲ ਕੇ ਦੇਖੀ ਸੀ ਸਰਕਾਰ ਕਿ ਨਸ਼ਿਆਂ ਨੂੰ ਇਹ ਸਰਕਾਰ ਠੱਲ੍ਹ ਪਾਊਗੀ, ਪਰ ਹਜੇ ਤੱਕ ਨਸ਼ਿਆਂ ਨੂੰ ਠੱਲ੍ਹ ਨਹੀਂ ਕਿਤੇ ਨਾ ਕਿਤੇ ਪੈ ਰਹੀ। ਕਹਿੰਦੇ ਸੀ, ਪੰਜਾਬ ਸਰਕਾਰ ਦਾ ਪਿੱਛੇ ਜਿਹੇ ਇੱਕ ਬਿਆਨ ਆਇਆ ਸੀ ਕਿ ਪੰਜਾਬ ਦੇ ਵਿੱਚੋਂ 75% ਨਸ਼ਾ ਖਤਮ ਕਰ ਦਿੱਤਾ, ਪਰ ਜੇਕਰ 75% ਨਸ਼ਾ ਖਤਮ ਹੋਇਆ ਹੈ ਤੇ ਆਏ ਦਿਨ ਕਿਉਂ ਨੌਜਵਾਨਾਂ ਦੀਆਂ ਉੱਠਦੀਆਂ ਲਾਸ਼ਾਂ ਤੇ ਕਿਉਂ ਮੁੱਠੀ ਇੱਕ ਰਾਖ ਦੀ ਤਬਦੀਲ ਹੋ ਰਹੇ ਨੇ ਉਹ ਜਵਾਨ ਜਿਨ੍ਹਾਂ ਨੇ ਅੱਗੇ ਜਾ ਕੇ ਪੰਜਾਬ ਨੂੰ ਸੰਭਾਲਣਾ ਸੀ। ਮਾਂ-ਬਾਪ ਦੀ ਅਰਥੀ ਹਮੇਸ਼ਾ ਬੱਚਿਆਂ ਦੇ ਮੋਢਿਆਂ ਤੇ ਜਾਂਦੀ ਹੈ, ਪਰ ਜਦੋਂ ਬਾਪ ਨੂੰ ਅਰਥੀ, ਆਪਦੇ ਪੁੱਤਰ ਦੀ ਅਰਥੀ ਆਪਦੇ ਮੋਢਿਆਂ ਤੇ ਲਿਜਾਣੀ ਪਵੇ ਤਾਂ ਪੁੱਛਿਆ ਹੀ ਜਾਂਦਾ। ਸੋ ਆਪਾਂ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਗੱਲਬਾਤ, ਸੋ ਗੋਰਾ ਜੀ ਦੇ ਪਿਤਾ ਜੀ ਮੇਰੇ ਨਾਲ ਹੈ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਭਾਣਾ ਕਿਸ ਤਰ੍ਹਾਂ ਵਾਪਰਿਆ, ਕਿੰਨੇ ਚਿਰ ਤੋਂ ਇਹ ਨਸ਼ੇ ਦੀ ਲਤ ਲੱਗੀ ਹੋਈ ਸੀ ਬੱਚੇ ਨੂੰ ਤੇ ਪੰਜਾਬ ਕਿਸ ਤਰ੍ਹਾਂ ਨਸ਼ਿਆਂ ਦੀ ਦਲਦਲ ਵਿੱਚ ਧੱਸਦਾ ਜਾ ਰਿਹਾ। ਬਾਈ ਜੀ, ਬਹੁਤ ਦੁੱਖ ਵਾਲੀ ਗੱਲ ਹੈ ਇਸ ਟਾਈਮ ਤੇ।
ਕੀ ਭਾਣਾ ਵਰਤਿਆ ਬੱਚੇ ਦੇ ਨਾਲ?
ਬੋਲ ਤੇ ਬੋਲ।
ਦੇਖੋ, ਇੱਕ ਪਿਤਾ ਦੇ ਕੋਲੋਂ ਬੋਲਿਆ ਨਹੀਂ ਜਾ ਰਿਹਾ ਕਿਉਂਕਿ ਉਹਦਾ ਗੋਰੇ ਦਾ ਪਿਤਾ ਹੈ। ਆਹ ਛੋਟੀ ਬੱਚੀ ਹੈ ਗੋਰੇ ਦੀ, 1 ਸਾਲ ਦੀ ਬੱਚੀ ਹੈ, ਜਿਸ ਨੂੰ ਹਜੇ ਇਹ ਨਹੀਂ ਪਤਾ ਕਿ ਮੇਰਾ ਪਾਪਾ ਕਿਹੜਾ, ਕਿਉਂਕਿ ਵੱਡੇ ਜਿਹੜੇ ਹੁੰਦੇ ਆ ਘਰ ਦੇ ਵਿੱਚ ਬਜ਼ੁਰਗ, ਬੱਚੇ ਉਹਨਾਂ ਨੂੰ ਵੀ ਪਾਪਾ ਕਹਿ ਕੇ ਬੁਲਾਉਂਦੇ ਆ, ਚਾਹੇ ਉਹ ਵੱਡਾ ਭਰਾ ਹੋਵੇ ਤੇ ਚਾਹੇ ਉਹ ਦਾਦਾ ਹੋਵੇ, ਚਾਹੇ ਦਾਦੀ ਹੋਵੇ ਤੇ ਚਾਹੇ ਤਾਈ ਹੋਵੇ, ਉਹਨੂੰ ਵੀ ਮੰਮੀ ਕਹਿ ਕੇ ਬੁਲਾਉਂਦੇ ਤੇ ਪਾਪਾ ਕਹਿ ਕੇ ਬੁਲਾਉਂਦੇ ਆ। ਸੋ ਬਜ਼ੁਰਗ ਉਹਨਾਂ ਦੇ ਮੇਰੇ ਨਾਲ ਹੈ, ਉਹਨਾਂ ਕੋਲੋਂ ਬੋਲਿਆ ਨਹੀਂ ਜਾ ਰਿਹਾ। ਸੋ ਨਸ਼ਿਆਂ ਦੀ ਦਲਦਲ ਦੇ ਵਿੱਚ ਜਿਹੜਾ ਪੰਜਾਬ ਧਸਿਆ ਹੋਇਆ। ਆਪਾਂ ਬਜ਼ੁਰਗ ਹੋਰ ਦੇ ਨਾਲ ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਦੁੱਖ ਵਾਲੀ ਗੱਲ ਹੈ ਇਸ ਸਮੇਂ ਤੇ, ਜਿਹੜਾ ਕਿ ਦੁੱਖਾਂ ਦਾ ਪਹਾੜ ਇਹ ਸਾਡੇ ਭਰਾ ਤੇ ਟੁੱਟਿਆ ਹੈ, ਗੁਰਚਰਨ ਸਿੰਘ ਤੇ।
ਹਾਂਜੀ, ਹਾਂਜੀ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਸਰਕਾਰ ਕਹਿੰਦੀ ਸੀ ਕਿ ਪੰਜਾਬ ਦੇ ਵਿੱਚੋਂ ਅਸੀਂ ਨਸ਼ੇ ਖਤਮ ਕਰ ਦਿਆਂਗੇ ਜੇਕਰ ਸਾਡੀ ਸਰਕਾਰ ਆਈ, ਤੇ ਨਸ਼ੇ ਕਿੰਨੇ ਕੁ ਖਤਮ ਹੋਏ ਪੰਜਾਬ ਦੇ ਵਿੱਚ?
ਕੋਈ ਖਤਮ ਹੋਇਆ ਨਹੀਂ ਜੀ ਨਸ਼ਾ, ਉਦੋਂ ਵੱਧਦੇ ਰਹੇ ਆ। ਹੁਣ ਥੋੜ੍ਹਾ ਜਿਹਾ ਫਰਕ ਪਿਆ ਪਰ ਨਹੀਂ ਘਟਿਆ ਨਸ਼ਾ ਕੋਈ। ਹਾਂਜੀ, ਨਹੀਂ ਕੋਈ।
ਆਪਣਾ ਸ਼ੁਭ ਨਾਂ ਕੀ ਵੀਰ ਜੀ?
ਹਾਂਜੀ, ਨਾਮ ਮੇਰਾ ਭੋਲਾ ਸਿੰਘ ਜੀ, ਭੋਲੂ ਵਾਲਾ ਫਰੀਦਕੋਟ ਕੋਲੋਂ।
ਤੁਹਾਡਾ ਸ਼ੁਭ ਨਾਂ ਕੀ? ਹਾਂਜੀ, ਮਤਲਬ ਕਿਹੜੀ ਜਗ੍ਹਾ ਤੋਂ ਆਏ ਹੋ ਜੀ? ਤੇ ਇਹ ਜਿਹੜਾ ਤੁਸੀਂ ਦੇਖਦੇ ਹੋ, ਇਸ ਜਿਹੜਾ ਐਕਸੀਡੈਂਟ ਹੀ ਕਿਹਾ ਜਾਊਗਾ, ਬੱਚੇ ਨੂੰ ਕਦੋਂ ਤੋਂ ਲੱਤ ਸੀ ਕੋਈ ਨਸ਼ੇ ਦੀ?
ਹਾਂਜੀ, ਇਹਨੂੰ ਤਾਂ ਇਹ ਥੋੜ੍ਹਾ ਚਿਰ ਹੀ ਹੋਇਆ ਸੀਗਾ ਜੀ ਬਸ।
ਥੋੜਾ ਚਿਰ ਹੀ ਹੋਇਆ ਸੀ।
ਹਾਂਜੀ, ਕੋਈ ਜ਼ਿਆਦਾ ਨਹੀਂ ਟਾਈਮ ਹੋਇਆ। ਹਾਂਜੀ, ਪਰਿਵਾਰ ਇੱਕ ਆ ਮੁੰਡਾ ਜੀ ਗੁਰਚਰਨ ਸਿੰਘ, ਤੇ ਇੱਕ ਦੇ ਘਰ ਵਾਲੀ ਆ ਜੀ, ਮੇਰੇ ਸਾਲੇ ਹਾਰੀ ਆ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਮਗਰ? ਜੀ ਜੀ ਜੀ।
ਹਾਂਜੀ ਹਾਂਜੀ, ਫੁੱਫੜ ਸੀ ਮੁੰਡੇ ਦਾ ਮੈਂ।
ਇਹ ਗੋਰਾ ਸਿੰਘ ਜੀ ਦੇ ਫੁੱਫੜ ਜੀ ਮੇਰੇ ਨਾਲ ਆ, ਜਿਹੜੇ ਗੱਲਬਾਤ ਕਰ ਰਹੇ ਨੇ। ਇਹ ਸੁਭਾਅ ਕਿਸ ਤਰ੍ਹਾਂ ਦਾ ਸੀ ਬੱਚੇ ਦਾ
ਸੁਭਾਅ ਠੀਕ ਸੀਗਾ ਜੀ, ਸੁਭਾਅ ਬਹੁਤ ਵਧੀਆ ਸੀਗਾ।
ਜੀ?
ਸਾਰੇ ਪਰਿਵਾਰ ਨਾਲ ਇੱਥੇ ਮੁੰਡਾ ਵਿਹੜੇ ਵਾਲਿਆਂ ਨਾਲ ਸਾਰਿਆਂ ਨਾਲ ਚੰਗਾ ਵਰਤਦਾ ਸੀਗਾ, ਵਧੀਆ ਰਹਿੰਦਾ ਸੀ। ਬਸ ਆਹ ਭਾਣਾ ਰੱਬ ਨੇ ਪਤਾ ਨਹੀਂ ਕੀ ਵਰਤ ਗਿਆ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਜਿਹੜੀ ਨਸ਼ੇ ਤੇ ਨਕੇਲ ਨਹੀਂ ਕਸੀ ਜਾ ਰਹੀ?
ਕੀ ਕਹਿਣਾ ਜੀ ਹੁਣ, ਬਸ ਉਹਨੂੰ ਬਸ ਜਿਹੜਾ ਕੰਮ ਹੋਣਾ ਹੋ ਗਿਆ, ਇੱਦਾਂ ਨੇ ਬੰਦ ਹੋਣਾ ਚਾਹੀਦਾ, ਗਾਂਹ ਪੀੜ੍ਹੀ ਆਉਣ ਵਾਲੀ ਨਾ ਖਰਾਬ ਹੋਵੇ। ਠੀਕ ਆ ਜੀ।
ਆਉਣ ਵਾਲੀਆਂ ਜਿਹੜੀਆਂ, ਬਜ਼ੁਰਗਾਂ ਦਾ ਕਹਿਣਾ ਕਿ ਆਉਣ ਵਾਲੀਆਂ ਨਸਲਾਂ ਜਿਹੜੀਆਂ ਉਹ ਬਚਾਈਆਂ ਜਾ ਸਕਣ, ਜੇਕਰ ਨਸ਼ੇ ਤੇ ਠੱਲ ਪਾਈ ਜਾਵੇ ਤੇ ਆਉਣ ਵਾਲੀਆਂ ਪੀੜ੍ਹੀਆਂ ਬਚ ਸਕਦੀਆਂ, ਨਹੀਂ ਤਾਂ ਦਲਦਲ ਨਸ਼ਿਆਂ ਦੀ ਜਿਹੜੀ ਹੈ ਉਹ ਛੇਵਾਂ ਦਰਿਆ ਜਿਹੜਾ ਮੈਂ ਦੱਸ ਕੇ ਹਟਿਆ, ਛੇਵਾਂ ਦਰਿਆ ਜਿਹੜਾ ਨਸ਼ਿਆਂ ਦੇ ਵਿੱਚ ਵਹਿ ਰਿਹਾ, ਉਹ ਕਿਤੇ ਨਾ ਕਿਤੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗ ਖਾ।
ਹਾਂਜੀ ਹਾਂਜੀ ਹਾਂਜੀ।
ਇਹ ਗੋਰਾ ਦਾਦਾ ਹੀ ਲੱਗਦਾ।
ਵੀ ਦਾਦਾ ਜੀ ਲੱਗਦੇ ਹੋ, ਕਿਸ ਤਰ੍ਹਾਂ ਦਾ ਸੁਭਾਅ ਸੀ ਗੋਰੇ ਦਾ ਪਿੰਡ ਦੇ ਵਿੱਚ?
ਸੁਭਾਅ ਤੇ ਮੈਂ ਦੱਸ ਹੀ ਸਕਦਾ ਜੀ, ਤੇ ਕੁੱਤੇ ਸੋਟੀ ਮਾਰੀ ਵਿਚਾਰੇ ਨੇ। ਇਹ ਮੇਰਾ ਭਤੀਜਾ।
ਇਹ ਤੁਹਾਡਾ ਭਤੀਜਾ। ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਉਹਦੀ ਰੂਹ ਨੂੰ ਪਰਮਾਤਮਾ ਸ਼ਾਂਤੀ ਬਖਸ਼ੇ। ਪਰਿਵਾਰ ਦੇ ਵਿੱਚ ਕੌਣ ਕੌਣ ਹੈ ਪਿੱਛੇ
ਕੌਣ? ਇੱਕ ਇਹਦਾ ਬੇਟਾ ਜਗਦੀਪ ਸਿੰਘ ਵੱਡਾ, ਉਹ ਇਹਦਾ ਆਸਰਾ ਸੀ ਜਿਹੜਾ ਛੋਟਾ ਮੁੰਡਾ ਸੀ ਗੋਰਾ ਸਿੰਘ।
ਜੀ?
ਬਾਕੀ ਦੇ ਘਰ ਦੀ ਹੈ ਕੁੜੀ, ਮੇਰੀ ਨੂੰਹ ਹੀ ਲੱਗਦੀ ਹੈ। ਇੱਕ ਬੱਚੀ ਹੈ ਜਿਹਦੇ ਘਰ ਵਾਲਾ ਮਰਿਆ।
ਕਿੰਨਾ ਚਿਰ ਹੋਇਆ ਸੀ ਇਹਦੇ ਸ਼ਾਦੀ ਨੂੰ?
ਕਿੰਨਾ 1.5 ਸਾਲ ਹੋ ਗਿਆ ਜੀ। ਵਧੀਆ ਫੋਰਮੈਨ ਸੀਗਾ ਇਹ ਮਸ਼ੀਨਾਂ ਦਾ, ਆਪਦੇ ਪਿਓ ਨਾਲ ਜਾਂਦਾ ਸੀਗਾ, ਪਤਾ ਨਹੀਂ ਕਿਹਦੇ ਧੱਕੇ ਚੜ ਗਿਆ, ਸਾਰਾ ਬੇੜਾ ਗਰਕ ਕਰ ਕਰਾ।
ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਸਰਕਾਰ ਕਹਿ ਰਹੀ ਸੀ ਕਿ ਨਸ਼ੇ ਅਸੀਂ ਪੰਜਾਬ ਦੇ ਵਿੱਚੋਂ ਖਤਮ ਕਰ ਦਿਆਂਗੇ।
ਕੋਈ ਖਤਮ ਨਹੀਂ ਜੀ। ਪਹਿਲਾਂ ਤਾਂ ਭਗਵੰਤ ਮਾਨ ਕਹਿੰਦਾ ਸੀਗਾ ਪਹਿਲਾਂ ਮੁੱਦਾ ਨਸ਼ਾ ਚੱਕੂੰਗਾ।
ਜੀ ਜੀ।
ਮੈਂ ਕਿਸੇ ਦੇ ਪਿੰਡ ਦੀ ਗੱਲ ਨਹੀਂ ਕਰਦਾ, ਮੇਰਾ ਤਾਂ ਦੁੱਗਣਾ ਤਿੱਗਣਾ ਨਸ਼ਾ ਵੱਧ ਗਿਆ ਇੱਥੇ ਜੀ।
ਜੀ।
ਸਭ ਬੱਚੇ ਬਰਬਾਦ ਹੁੰਦੇ ਜਾਂਦੇ ਆ। ਇਹ ਸਰਕਾਰ ਨੇ ਠੱਲ ਤਾਂ ਕੀ ਪਾਉਣੀ ਸੀ, ਮੁੱਦਾ ਤਾਂ ਕੀ ਚੱਕਣਾ ਸੀਗਾ।
ਜੀ।
ਦੂਜੀ ਵਾਰ ਸਰਕਾਰ ਨੇ ਬੇੜਾ ਗਰਕ ਕਰਤਾ ਇਹਨੇ। ਮੈਂ ਕੋਈ ਲੁੱਕ ਕੇ ਨਹੀਂ ਕਹਿੰਦਾ, ਮੈਂ ਕੋਈ ਡਰ ਕੇ ਨਹੀਂ ਕਹਿੰਦਾ ਗਾ।
ਜੇ ਇਸੇ ਤਰ੍ਹਾਂ ਹੀ ਨਸ਼ਾ ਚੱਲਦਾ ਰਿਹਾ ਤਾਂ ਕੀ ਬਣੂਗਾ ਪੰਜਾਬ ਦਾ?
ਬਣਨਾ ਕੀ ਜੀ ਪੰਜਾਬ ਦਾ, ਬਸ ਆਹ ਜਿਹੜੇ ਬੱਚੇ ਆ ਆਉਣ ਵਾਲੀਆਂ ਨਸਲਾਂ ਖਰਾਬ ਹੋ ਜਾਣਗੀਆਂ। ਆ ਜਵਾਨੀਆਂ।
ਪੰਜਾਬ ਦੇ ਵਿੱਚ ਪਹਿਲਾਂ ਕਹਿੰਦੇ ਸੀ ਪੰਜਾਬ ਜਿਹੜੀ ਯੋਧਿਆਂ ਦੀ ਧਰਤੀ ਹੈ, ਤੇ ਯੋਧੇ ਤਾਂ ਇਸੇ ਤਰ੍ਹਾਂ ਹੀ ਰਾਖ ਦੀ ਢੇਰੀ ਬਣਦੇ ਜਾ ਰਹੇ ਆ।
ਹਾਂ ਜਮਾਂ ਜੀ ਮਿੱਟੀ 'ਚ ਰੁਲ ਗਏ ਸਾਰੇ ਬੱਚੇ। ਮੈਂ ਇਹ ਬੱਚੇ ਤਾਂ ਰੁਲ ਗਏ ਨਸ਼ੇ ਖਾ ਖਾ ਕੇ, ਤੇ ਸਾਨੂੰ ਇਹ ਵੀ ਨਹੀਂ ਪਤਾ ਸਾਡਾ ਕੋਈ ਸੰਸਕਾਰ ਕਰਨ ਵਾਲਾ ਵੀ ਮਗਰ ਰਹਿ ਜੂਗਾ ਕਿ ਨਹੀਂ ਰਹਿ ਜੂਗਾ।
ਬੜਾ ਵੀਰ ਜੀ ਨੇ ਇੱਕ ਅਹਿਮ ਗੱਲ ਕਹੀ ਹੈ ਕਿ ਸਾਨੂੰ ਇਹ ਨਹੀਂ ਪਤਾ ਕਿ ਜਦੋਂ ਅਸੀਂ ਇਸ ਦੁਨੀਆ ਤੋਂ ਕੂਚ ਕਰਨਾ ਹੈ ਤੇ ਸਾਡਾ ਕੋਈ ਸੰਸਕਾਰ ਕਰਨ ਵਾਲਾ ਵੀ ਮਗਰ ਰਹਿ ਜੂਗਾ ਜਾਂ ਨਹੀਂ। ਮੇਰੇ ਨਾਲ ਗੋਰੇ ਦਾ ਵੱਡਾ ਬ੍ਰਦਰ ਮੇਰੇ ਨਾਲ ਹੈ, ਸੋ ਸਾਡੀਆਂ ਵੀ ਅੱਜ ਅੱਖਾਂ ਨਮ ਹੈ ਕਿਉਂਕਿ ਮੇਰੇ ਨਾਲ ਵੀ ਕਾਫੀ ਸਮਾਂ ਗੁਜ਼ਾਰਿਆ ਸੀ। ਬਾਈ ਜੀ, ਬਹੁਤ ਦੁੱਖ ਵਾਲੀ ਗੱਲ ਹੈ। ਜਗਮੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ ਕਿ ਸਰਕਾਰ ਜਿਹੜੀ ਨਸ਼ੇ ਦੇ ਬਦਲਾਅ ਕਰਕੇ ਸਰਕਾਰ ਆਈ ਸੀ, ਨਸ਼ੇ ਨੂੰ ਠੱਲ ਕਿੰਨੀ ਕੁ ਪਈ ਆ? ਅੱਜ ਤੁਹਾਡੇ ਘਰ ਦੇ ਵਿੱਚ ਮਾਤਮ ਛਾਇਆ ਹੋਇਆ ਤੇ ਅੱਜ ਦੁਨੀਆ ਤੇ ਤੁਹਾਡਾ ਵੀਰ ਨਹੀਂ ਰਿਹਾ।
ਸਾਨੂੰ ਬਹੁਤ ਵੱਡਾ ਘਾਟਾ ਪਿਆ। ਮੇਰਾ ਛੋਟਾ ਬ੍ਰਦਰ ਜਗਮੀਤ ਸਿੰਘ ਜੋ ਕਿ ਟੀਕਾ ਲਾਇਆ ਸੀਗਾ, ਮੁੰਡਿਆਂ ਦੇ ਨਾਲ ਰਲ ਕੇ ਜਾ ਵੜਿਆ, ਉੱਥੇ ਜਾ ਕੇ ਟੀਕਾ ਲਾ ਕੇ ਉਹਨਾਂ ਦੀ ਡੈਥ ਹੋ ਗਈ।
ਇਹ ਕੋਈ ਪੁਰਾਣੀ ਲੱਤ ਸੀ ਜਾਂ ਨਵਾਂ ਹੀ ਹਜੇ ਲੱਗਿਆ ਸੀ?
ਆਹੀ ਜੀ 4-5 ਸਾਲ ਹੋਏ ਆ ਜੀ ਅੱਜ ਲੱਗੇ ਨੂੰ ਹੋਏ ਸੀਗੇ।
ਜੀ।
4-5 ਸਾਲ ਹੀ ਹੋਏ ਸੀ ਜੀ ਲੱਗੇ ਨੂੰ।
ਜੀ।
ਤੇ ਕਦੇ ਵਿੱਚ ਛੱਡ ਜਾਂਦਾ ਸੀਗਾ, ਮਹੀਨਾ ਮਹੀਨਾ ਨਹੀਂ ਇਹ ਕੰਮ ਕਰਦਾ ਸੀਗਾ।
ਜੀ।
ਜਦੋਂ ਮੁੰਡਿਆਂ ਦੇ ਨਾਲ ਰਲ ਜਾਣਾ, ਮੁੜ ਕੇ ਫਿਰ ਲਾ ਲੈਣਾ। 2-3 ਵਾਰੀ ਛਡਾਇਆ ਵੀ ਆ, ਛੱਡ ਜਾਂਦਾ ਸੀਗਾ ਅਤੇ ਫਿਰ ਦੁਬਾਰਾ ਤੋਂ ਲੱਗ ਜਾਂਦਾ।
ਜੀ।
ਜਦੋਂ ਨਾਲ ਦੇ ਕਹਿ ਦਿੰਦੇ ਵੀ ਲਾਈਏ, ਨਾਲ ਰਲ ਕੇ ਲਾ ਲੈਂਦਾ ਸੀ।
ਯਾਨੀ ਕਿ ਸੰਗਤ ਮਾੜੀ ਸੀ।
ਹਾਂਜੀ, ਬਹੁਤ ਸੰਗਤ ਮਾੜੀ ਸੀ ਜੀ। ਸੰਗਤ ਤਾਂ ਹੁਣ ਵੀ ਬਹੁਤ ਬੁਰਾ ਹਾਲ ਆ ਜੀ ਪਿੰਡ ਰੋੜਾਂ ਵਾਲੇ ਦਾ।
ਜੀ।
ਬਹੁਤ ਜ਼ਿਆਦਾ ਨਸ਼ਿਆਂ ਨਾਲ ਤਾਂ ਬੁਰਾ ਹਾਲ ਹੋਇਆ ਪਿਆ। ਹੁਣ ਵੀ ਪਿਛਲੇ ਦਿਨੀ ਹੋ ਗਏ 5-7 ਦਿਨ ਹੀ ਹੋਏ ਆ, ਜ਼ਿਮੀਂਦਾਰਾਂ ਦਾ ਮੁੰਡਾ ਸੀਗਾ, ਉਹਦੀ ਵੀ ਡੈਥ ਹੋ ਗਈ, ਇਸ ਤਰ੍ਹਾਂ ਹੀ ਉਹਦੀ ਹੋਈ ਆ ਡੈਥ।
ਜੀ।
ਅਤੇ ਉਹ ਵੀ ਨਸ਼ੇ ਨਾਲ ਹੀ ਮਰਿਆ ਗਾ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ, ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਕਿ ਅਸੀਂ ਨਸ਼ਾ ਦੇ ਲੱਕ ਤੋੜ ਦਿਆਂਗੇ, ਪਰ ਹਜੇ ਤੱਕ ਤੁਹਾਨੂੰ ਲੱਗਦਾ ਲੱਕ ਟੁੱਟਿਆ ਜਾਂ ਨਹੀਂ?
ਇਹ 84 ਵੇਲੇ ਵੀ ਜਿਹੜਾ ਵੀ ਮੰਨ ਲਓ ਲੋਕਾਂ ਨੂੰ ਘਰਾਂ 'ਚ ਬੰਦ ਕਰ ਸਕਦੀ ਆ ਸਰਕਾਰ, ਤੇ ਕਰੋਨਾ ਵੇਲੇ ਵੀ ਸਰਕਾਰ ਘਰਾਂ 'ਚ ਲੋਕਾਂ ਨੂੰ ਬੰਦ ਕਰ ਸਕਦੀ ਹੈ, ਕਰੋਨਾ ਵੇਲੇ ਵੀ ਲੋਕਾਂ ਨੂੰ ਘਰਾਂ 'ਚ ਵਾੜ ਸਕਦੀ, ਨਸ਼ਾ ਕਿਉਂ ਨਹੀਂ ਬੰਦ ਹੋ ਸਕਦਾ?
ਜੀ
ਹੋ ਸਕਦਾ ਜੇ ਸਰਕਾਰ ਚਾਹਵੇ ਤਾਂ ਸਭ ਕੁਝ ਹੋ ਸਕਦਾ ਜੀ।
ਜੀ।
ਸਰਕਾਰ ਇਹ ਗੱਲ ਨਹੀਂ ਚਾਹੁੰਦੀ ਗੀ ਵੀ ਅਸੀਂ ਨਸ਼ਾ ਬੰਦ ਕਰਾ ਦਈਏ। ਤੇ ਬਹੁਤ ਬੁਰਾ ਹਾਲ ਆ ਜੀ, ਪਿੰਡ ਪਿੰਡ ਇਹੀ ਹਾਲ ਆ। 5-7 ਮੁੰਡੇ, 10 ਮੁੰਡੇ, ਕੋਈ 10 ਦਿਨ ਨਹੀਂ ਪੈਂਦੇ ਸਾਡੇ ਪਿੰਡ 'ਚ ਜਦੋਂ ਮੌਤ ਹੋ ਜਾਂਦੀ ਬੱਚੇ ਦੀ ਕਿਸੇ ਦੀ, 18 ਸਾਲ ਦਾ, 20 ਸਾਲ ਦਾ, 25 ਸਾਲ ਦਾ। ਜਿਹੜਾ ਪਰਸੋਂ ਚੌਥੇ ਮੌਤ ਹੋਈ ਆ, ਉਹਦੀ 15 ਸਾਲ 16 ਸਾਲ ਉਮਰ ਸੀ ਜਿਹੜੀ ਉਹਦੀ ਵੀ ਨਸ਼ਾ ਹੀ ਕਰਦਾ ਸੀ ਤੇ ਨਸ਼ਾ ਕਰਦਾ ਸੀ, ਮਾਪੇ ਛਡਾਉਣਾ ਚਾਹੁੰਦੇ ਸੀ, ਰਿਸ਼ਤੇਦਾਰੀ 'ਚ ਛੱਡਤਾ, ਰਿਸ਼ਤੇਦਾਰੀ 'ਚ ਉਹਨਾਂ ਤੋਂ ਪੈਸੇ ਪੂਸੇ ਦੀ ਮੰਗ ਕਰਦਾ ਸੀਗਾ, ਉਹਨਾਂ ਨੇ ਨਹੀਂ ਦਿੱਤੇ, ਉਹਦੀ ਡੈਥ ਹੋ ਗਈ ਮੁੰਡੇ ਦੀ।
ਉਹਦੀ ਵੀ ਨਸ਼ੇ ਨਾਲ ਹੀ ਹੋਈ ਆ। ਜੀ ਮੇਰੇ ਨਾਲ ਇੱਕ ਹੋਰ ਮੇਰੇ ਵੀਰ ਆ। ਵੀਰ ਜੀ ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ ਜੀ, ਪਹਿਲਾਂ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ, ਅੱਜ ਇੱਕ ਘਰ ਦੇ ਵਿੱਚ ਮਾਤਮ ਛਾਇਆ, ਤੁਸੀਂ ਅੱਜ ਅੰਗੀਠਾ ਸੰਭਾਲਣ ਦੇ ਮੌਕੇ ਤੇ ਪਹੁੰਚੇ ਹੋ।
ਹਾਂਜੀ
ਇੱਕ ਨੌਜਵਾਨ ਜਿਹਦੀ ਕਿ ਉਮਰ 25 ਸਾਲ ਸੀ, ਉਹਦੀ ਅੱਜ ਘਰੇ ਮਾਤਮ ਛਾਇਆ ਹੋਇਆ, ਇਹਦੇ ਵਿੱਚ ਜ਼ਿੰਮੇਵਾਰ ਕੌਣ ਹੈ?
ਬਾਈ ਜੀ ਵੇਖੋ, ਬਹੁਤ ਵੱਡਾ ਸਾਡੇ ਤੇ ਇਸ ਗੱਲ ਦਾ ਫਰਾਹ ਜਾਂ ਕਹਿ ਲਓ, ਜਿਹੜਾ ਮਾਨ ਸਰਕਾਰ ਆ ਉਹ ਇੱਕ ਇਕੱਲਾ ਨਸ਼ੇ ਨੂੰ ਵੇਚਣ ਲਈ ਤੁਰੀ ਹੋਈ ਆ, ਹੋਰ ਕਿਸੇ ਪਾਸੇ ਨਹੀਂ।
ਜੀ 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 ਜੀ
ਉਹਦੇ ਇੱਕ ਗੱਲਾਂ ਦੇ ਵਿੱਚ ਭਾਨੇ ਨੇ ਆਪਾਂ ਨੂੰ ਲੈ ਆਂਦਾ, ਝੰਡੇ ਸਾਹਿਬ ਨੇ, ਝੰਡਾ ਹੀ ਰਹਿ ਗਿਆ ਉਹ। ਬਹੁਤ ਦੁਨੀਆ ਤੰਗ ਆ, ਉਹ ਪਿੰਡ ਕਿਹੜਾ ਨਹੀਂ, ਲੋਕਾਂ ਦੇ ਘਰਾਂ ਦੇ ਚਿਰਾਗ ਬੁਝੀ ਜਾਂਦੇ ਆ। ਹੁਣ ਦੇਖ ਲਓ, ਇੱਕ ਚਿਰਾਗ ਵੱਡਾ ਬੁਝਣ ਦੀ ਖਾਤਰ ਵੀ ਚਲੋ ਜਿਹੜਾ ਪਾਣੀ ਦਾ ਅੱਜ ਹੜ੍ਹ ਵਗ ਰਿਹਾ, ਉਹ ਨਹੀਂ ਵਗਣਾ ਸੀਗਾ, ਕਿਉਂਕਿ ਉਹ ਵੀ ਇਹਨਾਂ ਨੇ ਇੱਕ ਵੱਡਾ ਚਿੱਟਾ ਦੇਤਾ ਸਾਨੂੰ।
ਜੀ ਜੀ
ਹੁਣ 2-3 ਸਾਲ ਲੋਕਾਂ ਦਾ ਧਿਆਨ ਉੱਧਰ ਹੋ ਜਾਊਗਾ, ਪੰਜਾਬ 'ਚ ਇੱਧਰ ਜਿੱਥੇ ਹੜ੍ਹ ਆਏ ਆ ਉੱਧਰ ਧਿਆਨ ਹੋ ਜਾਊਗਾ, ਇੱਧਰ ਨਹੀਂ ਧਿਆਨ ਹੋਣਾ। ਇਹ ਤਾਂ ਕਿਤੇ ਵੀ ਨਹੀਂ ਬੰਦ ਹੋ ਸਕਦਾ। ਮੈਂ ਹੱਥ ਬੰਨ੍ਹ ਕੇ ਮਾਨ ਸਰਕਾਰ ਨੂੰ ਬੇਨਤੀ ਕਰਦਾ ਵੀ ਤੇਰੇ ਝੂਠੇ ਵਾਅਦਿਆਂ ਨੇ ਨਾ ਅੱਜ ਦੁਨੀਆ ਨੂੰ ਬਰਬਾਦ ਕਰਤਾ। ਉਹਨੇ ਜੀ ਪੰਜਾਬ ਵੇਚਣ ਦੀ ਕੋਈ ਕਸਰ ਨਹੀਂ ਛੱਡਣੀ ਤੇ ਪੰਜਾਬ ਵੇਚ ਕੇ ਹਟਣਾ, ਲੋਕ ਰਹਿ ਹੀ ਨਹੀਂ ਜਾਣਾ ਇੱਥੇ ਕਿਸੇ ਨੇ ਜੀ, ਇੰਨਾ ਚਿੱਟਾ ਹੋਇਆ ਪਿਆ ਪੰਜਾਬ 'ਚ। ਜਿਵੇਂ ਭਾਈ ਸਾਹਿਬ ਦੱਸ ਕੇ ਗਏ ਤੁਹਾਨੂੰ, ਕਰੋਨਾ ਵੇਲੇ ਇੱਕ ਕਿਸੇ ਨੂੰ ਬਾਹਰ ਹੁਕਮ ਨਹੀਂ ਸੀ ਹੋਣ ਦਾ। ਇਹ ਤਾਂ ਸਿਰਫ 5-6 ਘੰਟਿਆਂ ਦਾ ਕੰਮ ਆ ਚਿੱਟਾ ਬੰਦ ਹੋਣ ਦਾ, ਕੋਈ ਖਾਸ ਗੱਲ ਨਹੀਂ ਗੀ, ਕੋਈ ਖਾਸ ਗੱਲ ਨਹੀਂ। ਇਹ ਤਾਂ ਇੱਕ 5-6 ਘੰਟਿਆਂ ਦਾ ਕੰਮ ਆ ਜੇ ਸਰਕਾਰ ਚਾਹਵੇ ਤਾਂ। ਠੀਕ ਹੈ ਜੀ, ਮੁਲਾਜ਼ਮ ਆਪ ਲੱਗੇ ਪਏ ਆ, ਕੋਈ ਹਾਲ ਨਹੀਂ ਕਿਸੇ ਦਾ। ਇਹ ਤਾਂ ਬਸ ਇਕੱਲਾ ਇੱਕ ਗੱਲਾਂ ਵਾਲਾ ਜੀ, ਗੱਲਾਂ ਕਰਵਾ ਲਓ ਜਿੰਨੀਆਂ ਮਰਜ਼ੀ। ਹੁਣ ਮੈਂ ਤੁਹਾਨੂੰ ਸ਼ਬਦਾਂ 'ਚ ਦੱਸ ਨਹੀਂ ਸਕਦਾ ਜੀ। ਆ ਭੈਣ ਜੀ ਹੁਣ ਬੜਾ ਰੋਈ ਜਾਂਦੀ ਸੀਗੀ, ਉਹਦੇ ਗੁੜੀਆ ਦੇ ਨਿੱਕੀ ਜੀ ਵੀ ਕੀ ਕਹੂੰਗੀ ਮੈਂ, ਡੈਡੀ ਕਿਹਨੂੰ ਕਹੂੰਗੀ, ਜਾਂ ਤਾਂ ਉਸ ਗੁੜੀਆ ਨੂੰ ਪਤਾ, ਜਾਂ ਉਹਨੂੰ ਨਿੱਕੀ ਜਿਹੀ ਗੁੜੀਆ ਨੂੰ ਪਤਾ, ਤੇ ਜਾਂ ਉਹਦੇ ਮਾਪਿਆਂ ਨੂੰ ਪਤਾ ਜੀ, ਜਿਹਦੇ ਨਾਲ ਬੀਤਦੀ ਆ। ਉਹਨੂੰ ਕੋਈ ਨਹੀਂ ਬੀਤਦੀ। ਉਹਦੇ ਤਾਂ ਅਜੇ ਮਾਨ ਸਾਹਿਬ ਦੇ ਛੋਟੀ ਜਿਹੀ ਇੱਕ ਬੇਟੀ ਆ, ਉਹਨੂੰ ਤਾਂ ਅਜੇ ਵੱਡੀ ਹੋਈ ਤਾਂ ਪਤਾ ਲੱਗੂਗਾ ਵੀ ਕਿੱਥੇ ਕੀ ਆ। ਜਿਹੜਾ ਉਹਦਾ ਆਪਦਾ ਡਰ ਪਰਿਵਾਰ ਸੀ, ਉਹ ਤਾਂ ਉਹਨੇ ਛੱਡਤਾ, ਉਹ ਤਾਂ ਵਿਆਹ ਹੋਰ ਕਰਾ ਲਊ, ਹੋਰ ਕਰਾ ਲਊ, ਪਰ ਜਿਹਦੇ ਤੇ ਬਾਈ ਜੀ ਬੀਤਦੀ ਨਾ ਉਹਨੂੰ।
ਹਾਂ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਦੁੱਖ ਵਾਲੀ ਗੱਲ ਹੈ। ਤੇ ਆਪ ਜੀ ਦਾ ਨਾਂ ਕੀ ਵੀਰ ਜੀ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਇਹਨਾਂ ਦੇ ਜਿਹੜੇ ਪਰਿਵਾਰ ਦੇ ਉੱਤੇ ਅੱਜ ਦੁੱਖਾਂ ਦਾ ਪਹਾੜ ਟੁੱਟਿਆ ਤੇ ਉਹ ਦੁਨੀਆ ਨੂੰ ਅਲਵਿਦਾ ਕਹਿ ਗਿਆ ਗੋਰਾ।
ਹੋਰ? ਹਾਂਜੀ।
ਇੱਕ ਚੰਗਾ ਡਰਾਈਵਰ ਵੀ ਸੀ ਤੇ ਫੋਰਮੈਨ ਵੀ ਸੀ।
ਹਾਂਜੀ।
ਕਿਸ ਤਰ੍ਹਾਂ ਦੀ ਉਹਦੀ ਬੋਲਬਾਣੀ ਸੀ ਤੇ ਕਿਸ ਤਰ੍ਹਾਂ ਤੁਸੀਂ ਦੇਖਦੇ ਸੀ ਉਸ ਬੰਦੇ ਨੂੰ?
ਬਹੁਤ ਹੀ ਵਧੀਆ ਉਹਦਾ ਸੁਭਾਅ ਸੀਗਾ ਜੀ।
ਜੀ।
ਬਹੁਤ ਹੀ ਵਧੀਆ ਨੇਚਰ ਸੀਗਾ।
ਜੀ।
ਜੇ ਕਿਸੇ ਨਾਲ ਬੋਲਬਾਣੀ ਕਰਦਾ ਵੀ ਸੀਗਾ, ਜੇ ਕੋਈ ਬੰਦਾ ਘਰੋਂ ਗੁੱਸੇ ਵਾਲਾ ਵੀ ਆਇਆ ਹੋਊਗਾ, ਉਹਨੂੰ ਆਪਦੀਆਂ ਗੱਲਾਂ 'ਚ ਇੰਨਾ ਹੀ ਉਲਝਾਉਂਦਾ ਸੀ, ਬੰਦਾ ਘਰ ਦਾ ਦੁੱਖ ਭੁੱਲ ਜਾਂਦਾ ਸੀਗਾ।
ਜੀ। ਜੀ।
ਬਹੁਤ ਹੀ ਨੇਚਰ ਵਧੀਆ ਸੀਗਾ, ਹਰ ਇੱਕ ਨਾਲ ਹੱਸ ਖੇਡ ਕੇ ਮਿਲਦਾ ਸੀਗਾ ਅਤੇ ਉਹਦਾ ਜਿੰਨਾ ਵੀ ਕਹਿ ਦਈਏ ਨਰਮ ਸੁਭਾਅ ਸੀਗਾ। ਅਤੇ ਉਹਦੇ ਪਿਤਾ ਜੀ ਆ, ਉਹ ਉਸ ਤੋਂ ਵੀ ਵਧੀਆ ਠੰਡੇ ਸੁਭਾਅ ਦੇ ਆ ਭਰਾ ਅਤੇ ਫੈਮਿਲੀ ਸਾਰੀ ਜੀ। ਬਹੁਤ ਹੀ ਘਾਟਾ ਪਿਆ ਸਾਨੂੰ ਸਾਰੇ ਨਗਰ ਨੂੰ, ਸਾਡਾ ਭਰਾ ਸੀਗਾ। ਅਤੇ ਇਹ ਨਸ਼ਾ, ਇਹ ਮਾਨ ਸਰਕਾਰ ਨੂੰ ਬੇਨਤੀ ਆ ਕਿ ਬੰਦ ਕਰਵਾਈ ਜਾਵੇ। ਇਹ ਸਰਕਾਰਾਂ ਹੀ ਵਿਕਾਉਂਦੀਆਂ ਤਾਂ ਹੀ ਵਿਕਦਾ ਜੀ।
ਪਿੱਛੇ ਗੀਤ ਸੀਗਾ ਇੱਕ, ਰਣਜੀਤ ਬਾਵੇ ਨੇ ਗਾਇਆ ਸੀ, ਮੈਂ ਸ਼ਬਦ ਕਹਿ ਨਹੀਂ ਸਕਦਾ। ਉਹਨੇ ਕਿਹਾ ਸੀ ਸਰਕਾਰਾਂ ਹੀ ਵਿਖਾਉਂਦੀਆਂ ਨਸ਼ਾ ਤੇ ਤਾਂ ਵਿਕਦਾ। ਪਰ ਯੋਧਿਆਂ ਦੀ ਧਰਤੀ ਸੀ ਇਹ, ਤੇ ਅੱਜ ਪੰਜਾਬ ਨੂੰ ਜਿਹੜਾ ਨਸ਼ੇੜੀਆਂ ਦੀ ਧਰਤੀ ਵੀ ਲੋਕ ਦੂਸਰੀਆਂ ਸਟੇਟਾਂ ਵਾਲੇ ਕਹਿਣ ਲੱਗ ਪਏ ਆ। ਪੰਜਾਬ ਦੇ ਵਿੱਚ ਯੋਧੇ ਜੰਮਣੇ ਬੰਦ ਹੋ ਗਏ। ਕਿਉਂ ਹੋ ਗਏ? ਕਿਉਂਕਿ ਨਸ਼ਿਆਂ ਦੇ ਕਾਰਨ। ਹੁਣ ਜਿਹੜੇ ਮਾਂ-ਬਾਪ ਨਸ਼ੇ ਕਰਕੇ ਬੱਚੇ ਸੰਤਾਨ ਪੈਦਾ ਕਰਨਗੇ ਤੇ ਅਗਾਂਹ ਉਹਨਾਂ ਦੇ ਬੱਚੇ ਕਿਸ ਤਰ੍ਹਾਂ ਦੇ ਹੋਣਗੇ? ਕੈਮਰਾਮੈਨ ਲਖਵਿੰਦਰ ਦੇ ਨਾਲ ਬਲਵਿੰਦਰ ਸਿੰਘ।